ਆ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇੰਜੈਕਸ਼ਨਾਂ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕੂਲ ਲਿਪ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਗੱਲ ਕਰੀਏ ਤਾਂ ਇੱਥੇ ਕੋਂਡਮ ਦੀਆਂ ਡੱਬੀਆਂ ਤੱਕ ਪਈਆਂ ਨੇ। ਇਹ ਬੱਸ ਅੱਡਾ ਨਹੀਂ ਬਣਿਆ ਹੋਇਆ, ਇਹ ਨਸ਼ੇੜੀ ਅੱਡਾ ਬਣਿਆ ਹੋਇਆ।
ਕਿਆ ਕਰੀਏ ਬੇਟਾ, ਇੱਥੇ ਬਹੁਤ ਫਿਰਦੇ ਨੇ, ਬਹੁਤ ਮੁੰਡੇ ਫਿਰਦੇ ਨਸ਼ਿਆਂ ਵਾਲੇ, ਕਹਿ ਨਹੀਂ ਸਕਦੇ ਅਸੀਂ ਤਾਂ।
ਡਰ ਲੱਗਦਾ ਕਹਿਣ ਤੋਂ ਉਹਨਾਂ ਨੂੰ?
ਅਸੀਂ ਤਾਂ ਰੋਟੀ ਬਣਾਉਂਦੇ ਹਾਂ ਪੁੱਤ, ਆਪਾਂ ਬੁਲਾਉਂਦੇ ਨਹੀਂ।
ਤੁਸੀਂ ਆਪਣਾ ਕੰਮ ਕਰਕੇ ਚਲੇ ਜਾਂਦੇ ਹੋ।
ਹੋਰ ਕੀ।
ਕਰਦੇ ਨੇ ਮੁੰਡੇ ਨਸ਼ੇ ਪੂਰਾ?
ਬਥੇਰਾ ਵੀਰੇ।
ਪੁਲਿਸ ਪ੍ਰਸ਼ਾਸਨ ਕੋਈ ਗੇੜਾ ਮਾਰਦਾ ਇੱਥੇ?
ਕੋਈ ਨਹੀਂ ਆਉਂਦਾ ਉਰੇ।
ਵੀ ਨਸ਼ਾ ਖਤਮ ਕਰਤਾ, ਤੁਹਾਨੂੰ ਲੱਗਦਾ ਵੀ ਨਸ਼ਾ ਖਤਮ ਹੋ ਗਿਆ?
ਨਹੀਂ ਜੀ, ਬਿਲਕੁਲ ਨਹੀਂ, ਇਹ ਹੋ ਹੀ ਨਹੀਂ ਸਕਦਾ ਜੀ। ਪੰਜਾਬ ਦੇ ਵਿੱਚ ਨਸ਼ਾ ਖਤਮ ਹੋ ਹੀ ਨਹੀਂ ਸਕਦਾ।
ਨਸ਼ੇ ਦੀ ਰੋਕਥਾਮ ਲਈ ਪੁਲਿਸ ਪ੍ਰਸ਼ਾਸਨ ਵੱਲੋਂ ਜਿੱਥੇ ਵੱਡੇ ਵੱਡੇ ਫਲੈਗ ਮਾਰਚ ਕੱਢੇ ਜਾਂਦੇ ਨੇ, ਉਹ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ ਵੀ ਅਸੀਂ ਨਸ਼ੇ ਤੇ ਪਾਬੰਦੀ ਲਗਾ ਦਿੱਤੀ ਹੈ, ਨਸ਼ੇ ਤੇ ਰੋਕ ਲਗਾ ਦਿੱਤੀ ਆ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ prime uday, ਮੈਂ ਅਮਨ ਤਗੜ। ਇਸ ਟਾਈਮ ਅਸੀਂ ਖੰਨਾ ਬੱਸ ਸਟੈਂਡ ਦੇ ਉੱਪਰ ਖੜੇ ਆ। ਤੁਹਾਨੂੰ ਤਸਵੀਰਾਂ ਉਹ ਦਿਖਾਵਾਂਗੇ, ਹੈਰਾਨ ਕਰਨ ਵਾਲੀਆਂ ਤਸਵੀਰਾਂ ਦਿਖਾਵਾਂਗੇ। ਪੁਲਿਸ ਛਾਪੇ ਕਿਤੇ ਹੋਰ ਮਾਰ ਰਹੀ ਆ, ਪਰ ਨਸ਼ੇ ਦਾ ਸੇਵਨ ਲਗਾਤਾਰ ਇੱਥੇ ਕੀਤਾ ਜਾ ਰਿਹਾ। ਤੁਹਾਨੂੰ ਨਸ਼ੇ ਦੀਆਂ ਤਸਵੀਰਾਂ ਦਿਖਾਉਂਦੇ ਆ, ਕਿੱਦਾਂ ਲੋਕ ਇੱਥੇ ਮੁੰਡੇ ਆਉਂਦੇ ਨੇ ਤੇ ਨਸ਼ੇ ਦਾ ਸੇਵਨ ਕਰਦੇ ਨੇ। ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਦਿਖਾਈਆਂ ਜਾਣ। ਪੇਪਰ ਕਹਿੰਦੇ ਨੇ ਇਹਨੂੰ, ਪੇਪਰ। ਇੱਥੇ ਮੁੰਡਿਆਂ ਦਾ ਜਮਾਵੜਾ ਲੱਗਦਾ। ਅੱਗੇ ਵੀ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ। ਆ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇੰਜੈਕਸ਼ਨਾਂ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕੂਲ ਲਿਪ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਗੱਲ ਕਰੀਏ ਤਾਂ ਇੱਥੇ ਕੋਂਡਮ ਦੀਆਂ ਡੱਬੀਆਂ ਤੱਕ ਪਈਆਂ ਨੇ।
ਉਹ ਦੇਖੋ ਭਾਜੀ, ਪ੍ਰੈਗਾ ਵੀ ਪਿਆ ਵਾ।
ਇੱਥੇ ਪ੍ਰੈਗੇ ਦੇ ਇੰਜੈਕਸ਼ਨ ਵੀ ਪਏ ਨੇ। ਬ੍ਰਦਰ, ਕੀ ਕਹਿਣਾ ਚਾਹੁੰਦੇ ਹੋ ਇੱਥੇ ਜਿਹੜਾ ਮੁੰਡੇ ਨਸ਼ਾ ਕਰਦੇ ਨੇ?
ਭਾਜੀ, ਗਲਤ ਗੱਲ ਹੈ ਜੀ, ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਕੁਛ।
ਦੇਖੋ, ਇੱਥੇ ਸਾਰਿਆਂ ਦੀਆਂ ਮਾਵਾਂ ਨੇ ਉਹਨੇ ਵੀ ਆਉਣਾ, ਭੈਣਾਂ ਨੇ ਵੀ ਆਉਣਾ, ਬੱਸਾਂ ਦੇ ਵਿੱਚ ਚੜ੍ਹਦੇ ਨੇ। ਇੱਥੇ ਲਗਾਤਾਰ ਆਸ਼ਕੀ ਚੱਲਦੀ ਹੈ, ਚੋਰੀ ਚੱਲਦੀ ਹੈ, ਲਗਾਤਾਰ ਮੁੰਡੇ ਇੱਥੇ ਨਸ਼ਾ ਕਰਦੇ ਨੇ। ਤੁਹਾਡੇ ਸਾਹਮਣੇ ਸਰਿੰਜਾਂ ਪਈਆਂ ਨੇ, ਜਾਇਜ਼ ਹੈ ਇਹ ਸਾਰਾ ਕੁਝ?
ਗਲਤ ਹੈ ਜੀ, ਪ੍ਰਸ਼ਾਸਨ ਦੀ ਕਮੀ ਹੈ। ਪੁਲਿਸ ਵਾਲੇ ਇੱਕ ਅੱਧਾ ਗੇੜਾ ਮਾਰਨ, ਮੈਂ ਕਹਿੰਦਾ ਸਾਰਾ ਕੁਛ ਸੈੱਟ ਹੋ ਜਾਏ ਉਰੇ।
ਕੋਈ ਗੇੜਾ ਵੱਜਦਾ ਨਹੀਂ ਇੱਥੋਂ ਪੁਲਿਸ ਵਾਲਿਆਂ ਵੱਲੋਂ?
ਕੀ ਪਤਾ ਹੁਣ ਵੱਜਦਾ ਨਹੀਂ ਹੋਣਾ, ਤਾਂ ਹੀ ਇੰਨਾ ਗੰਦ ਪਿਆ ਆ।
ਵੈਸੇ ਤਾਂ ਫਲੈਂਗ ਮਾਰਚ ਦੀਆਂ ਗੱਲਾਂ ਕਰਦੇ ਨੇ ਪੁਲਿਸ ਵਾਲੇ, ਵੱਡੇ ਵੱਡੇ ਅਫਸਰ ਗੱਲਾਂ ਕਰਦੇ ਨੇ, ਪਰ ਇੱਥੇ ਪੁਲਿਸ ਪ੍ਰਸ਼ਾਸਨ ਦੇ ਦਾਅਵੇ ਖੋਖਲੇ ਸਾਬਤ ਹੁੰਦੇ ਦਿਖਾਈ ਦਿੰਦੇ ਨੇ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕੋਂਡਮਾਂ ਦੀਆਂ ਡੱਬੀਆਂ, ਇੰਜੈਕਸ਼ਨ। ਮੈਂ ਤੁਹਾਨੂੰ ਇੰਜੈਕਸ਼ਨ ਵੀ ਦਿਖਾਉਣਾ ਆ। ਤੁਸੀਂ ਮੇਰੇ ਹੱਥ ਦੇ ਵਿੱਚ ਦੇਖ ਸਕਦੇ ਹੋ ਇੰਜੈਕਸ਼ਨ। ਅਗਰ ਕਿਸੇ ਦੇ ਹੱਥ ਦੇ ਵਿੱਚ ਲੱਗ ਜਾਵੇ, ਅਚਾਨਕ ਕਿਸੇ ਦੇ ਪੈਰ ਨੂੰ ਲੱਗ ਜਾਵੇ, ਤਾਂ ਬਹੁਤ ਵੱਡੀ ਘਟਨਾ ਹੋ ਸਕਦੀ ਆ, ਉਹ ਮੌਤ ਦੇ ਮੂੰਹ ਦੇ ਵਿੱਚ ਵੀ ਜਾ ਸਕਦਾ। ਇਹ ਸਥਾਨ ਦਿਖਾਇਆ ਜਾਵੇ ਕੈਮਰਾਮੈਨ ਵੱਲੋਂ। ਇਹ ਬੱਸ ਸਟੈਂਡ ਦੇ ਬਿਲਕੁਲ ਬੈਕ ਸਾਈਡ ਤੇ ਆ। ਬੈਕ ਸਾਈਡ ਤੇ ਇੱਥੇ ਨਸ਼ੇ ਦਾ ਪੂਰਾ ਸੇਵਨ ਕੀਤਾ ਜਾਂਦਾ, ਨਸ਼ੇੜੀ ਰੱਜ ਰੱਜ ਕੇ। ਤੇ ਹੋਰ ਵੀ ਮੈਂ ਚੀਜ਼ਾਂ ਦਿਖਾਉਣਾ ਚਾਹੂੰਗਾ ਤਸਵੀਰਾਂ ਰਾਹੀਂ।
ਕੈਮਰਾਮੈਨ ਨੂੰ ਕਹੂੰਗਾ ਵੀ ਇਹ ਵੀ ਤਸਵੀਰਾਂ ਸਾਰੀਆਂ ਦਿਖਾਈਆਂ ਜਾਣ। ਸ਼ਰਾਬ ਦੀ ਬੋਤਲ ਵੀ ਪਈ ਆ, ਤੁਹਾਨੂੰ ਸ਼ਰਾਬ ਦੀ ਬੋਤਲ ਵੀ ਦਿਖਾਉਣੇ ਆ। ਇੰਜੈਕਸ਼ਨਾਂ ਦੇ ਇੱਥੇ ਢੇਰ ਲੱਗੇ ਪਏ ਨੇ। ਇੰਜੈਕਸ਼ਨਾਂ ਦੀ ਅਗਰ ਗੱਲ ਕਰ ਲਈਏ, ਇਹ ਤੁਸੀਂ ਸੂਈਆਂ ਦੇਖ ਸਕਦੇ ਹੋ, ਪੇਪਰ ਦੇਖ ਸਕਦੇ ਹੋ, ਟੀਕੇ ਦੇਖ ਸਕਦੇ ਹੋ ਤੇ ਸ਼ਰਾਬ ਤੁਸੀਂ ਇੱਥੇ ਆਹ ਸ਼ਰਾਬ ਦੇਖ ਸਕਦੇ ਹੋ, ਮੈਕਡਬਲ ਦਾ ਪਊਆ ਤੁਸੀਂ ਦੇਖ ਸਕਦੇ ਹੋ। ਜਿੱਥੇ ਪ੍ਰਸ਼ਾਸਨ ਵੱਲੋਂ ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਨੇ, ਦਾਅਵੇ ਕੀਤੇ ਜਾਂਦੇ ਨੇ, ਸਰਕਾਰਾਂ ਨੇ ਕਿਹਾ ਸੀਗਾ ਵੀ ਸਾਨੂੰ ਇੱਕ ਵਾਰ ਵੋਟ ਦੇ ਦਿਓ, ਅਸੀਂ ਆਹ ਸਰਿੰਜ ਵੀ ਦੇਖ ਸਕਦੇ ਹੋ ਤੁਸੀਂ। ਜਿੱਥੇ ਸਰਕਾਰ ਨੇ, ਆਮ ਆਦਮੀ ਪਾਰਟੀ ਨੇ ਆਉਣ ਤੋਂ ਪਹਿਲਾਂ ਕਿਹਾ ਸੀ ਵੀ ਅਸੀਂ ਨਸ਼ੇ ਨੂੰ ਜੜ੍ਹ ਤੋਂ ਖਤਮ ਕਰ ਦਾਂਗੇ, ਪਰ ਉੱਥੇ ਹੀ ਅੱਜ ਤੁਹਾਨੂੰ ਸ਼ਰੇਆਮ ਤਸਵੀਰਾਂ ਦਿਖਾ ਰਹੇ ਹਾਂ ਖੰਨਾ ਦੀਆਂ।
ਭਾਜੀ, ਉਹ ਪੇੜ ਕੋਲ ਦੇਖੋ ਜੀ ਜਾ ਕੇ, ਉਹ ਪੇੜ ਦੇ ਥੱਲੇ ਤੁਸੀਂ ਇੱਕ ਵਾਰ ਫੁਟੇਜ ਲੈ ਕੇ ਆਓ, ਤੁਹਾਨੂੰ ਪਤਾ ਲੱਗੂ ਵੀ ਉੱਥੇ ਕਿਵੇਂ।
ਜੀ। ਕਿੰਨੇ ਕੁ ਬੰਦੇ ਬ੍ਰਦਰ ਬੈਠਦੇ ਨੇ ਤੇ ਕਿੰਨਾ ਕੁ ਨਸ਼ਾ ਕਰਦੇ ਨੇ?
ਭਾਜੀ ਦੇਖੋ, ਮੈਨੂੰ ਨਹੀਂ ਪਤਾ, ਮੈਂ ਤਾਂ ਜਸਟ ਉਰੇ ਪੜ੍ਹਦਾ ਵਾਂ, ਅੱਜ ਕੰਮ ਆਇਆ ਸੀ।
ਜੀ ਜੀ।
ਉਹ ਮਤਲਬ ਜਦੋਂ 10-15 ਮਿੰਟ ਬੱਸ ਨਹੀਂ ਆਉਂਦੀ, ਉਰੇ ਖੜ੍ਹਦੇ ਹਾਂ, ਦੇਖਦੇ ਹੀ ਹਾਂ ਸਾਰਾ ਕੁਛ। ਤੁਸੀਂ ਉੱਧਰ ਕਰ ਫੁਟੇਜ ਤਾਂ ਲੈ ਕੇ ਆਓ।
ਕਰਦੇ ਨੇ ਨਸ਼ਾ, ਕਰਦੇ ਨੇ ਸ਼ਰੇਆਮ
ਕੀ ਕਹਿ ਸਕਦੇ ਹਾਂ ਜੀ ਹੁਣ, ਜੇ ਸਰਿੰਜਾਂ ਪਈਆਂ ਨੇ, ਕਰਦੇ ਹੀ ਹੋਣਗੇ।
ਜੀ। ਤਸਵੀਰਾਂ ਅੱਗੇ ਵੀ ਤੁਹਾਨੂੰ ਮੈਂ ਦਿਖਾਉਣਾ ਚਾਹੁੰਦਾ, ਵੱਡੇ ਵੱਡੇ ਦਾਅਵੇ ਇੱਥੇ ਖੋਖਲੇ ਸਾਬਤ ਹੋ ਰਹੇ ਨੇ, ਸਰਕਾਰਾਂ ਦੇ ਦਾਅਵੇ ਖੋਖਲੇ ਹੋ ਰਹੇ ਨੇ, ਪ੍ਰਸ਼ਾਸਨ ਤੇ ਵੀ ਇੱਥੇ ਸਵਾਲੀਆ ਨਿਸ਼ਾਨ ਉੱਠ ਰਹੇ ਨੇ। ਤਸਵੀਰ ਇਹ ਵੀ ਦਿਖਾਈਆਂ ਜਾਣ। ਆ ਕੈਪ ਦੇਖ ਲਓ ਤੁਸੀਂ, ਸਰਿੰਜਾਂ ਦੀ ਕੈਪ ਦੇਖ ਲਓ। ਇਹ ਬੱਸ ਅੱਡਾ ਨਹੀਂ ਬਣਿਆ ਹੋਇਆ, ਇਹ ਨਸ਼ੇੜੀ ਅੱਡਾ ਬਣਿਆ ਹੋਇਆ। ਤਸਵੀਰਾਂ ਤੁਹਾਨੂੰ ਇੱਥੇ ਦੀਆਂ ਦਿਖਾਉਂਦੇ ਆ। ਇੱਥੇ ਬੈਠ ਕੇ, ਬੱਸ ਸਟੈਂਡ ਦੇ ਪਿੱਛੇ ਬੈਠ ਕੇ ਵੀ ਇੱਥੇ ਪ੍ਰੋਪਰ ਪੂਰੇ ਢੰਗ ਨਾਲ ਨਸ਼ੇੜੀ ਆਪਣੇ ਮਜ਼ਾ ਲੈਂਦੇ ਨੇ, ਜ਼ਿੰਦਗੀ ਦਾ ਮਜ਼ਾ ਲੈਂਦੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਹੋਰ ਵੀ ਤਸਵੀਰਾਂ ਦਿਖਾਵਾਂਗੇ। ਇੱਕ ਪਾਸੇ ਸਰਕਾਰ ਵੱਡੇ ਵੱਡੇ ਵਾਅਦੇ ਕਰਦੀ ਆ, ਪਰ ਵਾਅਦੇ ਖੋਖਲੇ ਸਾਬਤ ਹੁੰਦੇ ਹੋਏ ਦਿਖਾਈ ਦੇ ਰਹੇ ਨੇ ਤਸਵੀਰਾਂ ਰਾਹੀਂ। ਇਹ ਦੇਖ ਲਓ ਤੁਸੀਂ ਇੰਜੈਕਸ਼ਨ, ਇਹ ਦੇਖ ਲਓ ਤੁਸੀਂ ਇੰਜੈਕਸ਼ਨਾਂ ਦੀਆਂ ਪੁੜੀਆਂ ਸ਼ਰੇਆਮ ਇੱਥੇ ਪਈਆਂ ਨੇ। ਇਹ ਤੁਹਾਨੂੰ ਆਹ ਦੇਖ ਲਓ, ਅਗਰ ਇਹ ਸੂਈ ਕਿਸੇ ਦੇ ਲੱਗ ਜਾਵੇ, ਅਗਰ ਇਹ ਸੂਈ ਕਿਸੇ ਦੇ ਲੱਗ ਜਾਵੇ ਤਾਂ ਉਹਦੀ ਜਾਨ ਵੀ ਜਾ ਸਕਦੀ ਆ। ਬ੍ਰਦਰ, ਆਹ ਦੇਖੋ ਤੁਹਾਡੇ ਸਾਹਮਣੇ ਆ ਇੰਜੈਕਸ਼ਨ ਆ, ਜੇ ਕਿਸੇ ਦੇ ਲੱਗ ਜਾਵੇ ਤਾਂ ਕੀ ਬਣੂਗਾ? ਬਾਈ ਚਾਂਸ ਪੈਰਾਂ ਹੇਠਾਂ ਲੱਗ ਜਾਵੇ
ਭਾਜੀ, ਉਹਨੂੰ ਬਿਮਾਰੀਆਂ ਲੱਗ ਸਕਦੀਆਂ ਨੇ, ਹੈਪੇਟਾਈਟਸ ਹੋ ਸਕਦਾ, ਕੁਝ ਵੀ ਹੋ ਸਕਦਾ।
ਜੀ।
ਅਤੇ ਗਲਤ ਗੱਲ ਹੈ ਦੇਖੋ, ਬਹੁਤ ਪ੍ਰਸ਼ਾਸਨ ਦੀ ਬਹੁਤ ਵੱਡੀ ਕਮੀ।
ਇੱਥੇ ਪ੍ਰਸ਼ਾਸਨ ਨੂੰ ਗੇੜਾ ਮਾਰਨਾ ਚਾਹੀਦਾ ਕਿ ਨਹੀਂ ਮਾਰਨਾ ਚਾਹੀਦਾ?
ਮੈਂ ਕਹਿੰਦਾ ਇੱਕ ਗੇੜਾ ਵੱਜ ਗਿਆ, ਉਰੇ ਦੇਖਣਾ ਨਹੀਂ ਕਿਸੇ ਨੇ, ਆਪ ਹੀ ਢਿੱਲ ਦਿੱਤੀ ਹੋਈ ਆ।
ਜੀ।
ਇੱਕ ਗੇੜਾ ਜ਼ਰੂਰੀ ਆ, ਇੱਕ ਦੋ ਗੇੜੇ ਮਾਰ ਤੇ ਮੈਂ ਕਹਿੰਦਾ ਉਰੇ ਸਾਲਾ ਕੋਈ ਤੁਹਾਨੂੰ ਪਰਿੰਦਾ ਵੀ ਪਰ ਮਾਰਦਾ ਦੇਖ ਨਜ਼ਾਰੇ।
ਨਾਲੇ ਤਾਂ ਆਮ ਆਦਮੀ ਪਾਰਟੀ ਕਹਿੰਦੀ ਸੀਗੀ, ਪ੍ਰਸ਼ਾਸਨ ਕਹਿੰਦਾ ਸੀਗਾ ਵੀ ਅਸੀਂ ਨਸ਼ੇ ਨੂੰ ਖਤਮ ਕਰਤਾ, ਲੱਗਦਾ ਵੀ ਤੁਹਾਨੂੰ ਨਸ਼ੇ ਨੂੰ ਖਤਮ ਕੀਤਾ ਹੋ ਗਿਆ?
ਭਾਅ ਜੀ ਦੇਖੋ, ਮੈਨੂੰ ਤਾਂ ਕੁਛ ਵੀ ਨਹੀਂ ਲੱਗਿਆ ਹੈਗਾ, ਚੱਲੀ ਜਾਂਦਾ। ਕੋਈ ਇਹਨਾਂ ਦਾ ਹੈ ਨਹੀਂ, ਕੋਈ ਲੋਜਿਕ ਨਹੀਂ ਹੈਗਾ, ਕੋਈ ਇਹਨਾਂ ਦਾ ਸਿਸਟਮ ਨਹੀਂ ਹੈਗਾ, ਬਸ ਊਈਂ ਧੱਕਾਸ਼ਾਹੀ ਜਿਹੀ ਆ, ਕੁਛ ਨਹੀਂ ਹੈਗਾ।
ਬਹੁਤ ਬਹੁਤ ਧੰਨਵਾਦ ਕਰਦੇ ਆ, ਤੁਸੀਂ ਆਪਣਾ ਜਿਗਰਾ ਕੱਢਿਆ ਬੋਲਣ ਲਈ, ਕਿਉਂਕਿ ਲੋਕ ਬੋਲਣ ਤੋਂ ਵੀ ਡਰਦੇ ਨੇ ਵੀ ਸਾਡੇ ਤੇ ਹਮਲਾ ਨਾ ਹੋ ਜਾਵੇ।
ਨਹੀਂ ਨਹੀਂ ਜੀ, ਆਪਾਂ ਨੂੰ ਬੋਲਣ ਦੀ ਪੂਰੀ ਆਜ਼ਾਦੀ ਹੈ, ਆਪਣਾ ਕੋਈ ਨਹੀਂ ਕੁਛ ਫੜ ਸਕਦਾ।
ਜੀ।
ਠੀਕ ਆ, ਅਤੇ ਬੋਲਣ ਦੀ ਫੁੱਲ ਆਜ਼ਾਦੀ ਆ, ਕੋਈ ਕੁਛ ਨਹੀਂ ਕਰ ਸਕਦਾ ਆਪਣਾ, ਬਸ ਐਵੇਂ ਆ। ਦੇਖੋ ਗਲਤ ਹੈ ਜੀ।
ਇੱਥੇ ਅਗਰ
ਦੇਖੋ ਹੁਣ ਜਿਨ੍ਹਾਂ ਦੀ ਡਿਊਟੀ ਆ ਉਹਨਾਂ ਨੂੰ ਦੇਖਣਾ ਚਾਹੀਦਾ ਇਹ ਸਭ, ਸਾਡੇ ਦੇਖਣ 'ਤੇ ਥੋੜ੍ਹੀ ਕੋਈ ਫਰਕ ਪੈਣਾ।
ਬਿਲਕੁਲ ਬਿਲਕੁਲ, ਤੁਸੀਂ ਆਵਾਜ਼ ਉਠਾਈ ਵਧੀਆ। ਇਹ ਅੱਗੇ ਵੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਇਹ ਬੱਸ ਸਟੈਂਡ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।
ਤੇ ਭਾਅ ਜੀ ਦੇਖੋ, ਤੁਸੀਂ ਇੱਕ ਗੱਲ ਲਾਓ ਅਤੇ ਦੂਜੇ ਪਾਸੇ ਆਪਣਾ ਜਿਹੜਾ ਹੋਰ ਬੱਚੇ ਆਉਂਦੇ ਨੇ ਨਵੇਂ, ਉਹਨਾਂ 'ਤੇ ਵੀ ਕੀ ਇੰਪ੍ਰੈਸ਼ਨ ਪੈਂਦਾ ਵਾ।
ਇੱਥੇ ਦੇਖੋ ਨਾਲ ਸਟੱਡੀ ਆ, ਨਾਲ ਜੀਟੀਬੀ ਮਾਰਕੀਟ ਬਣੀ ਹੋਈ ਆ, ਇੱਥੇ ਬੱਚੇ ਸਟੱਡੀ ਕਰਨ ਲਈ ਆਉਂਦੇ ਨੇ।
ਕੋਈ ਨਹੀਂ ਸਟੱਡੀ ਕਰਦਾ
ਇੱਥੇ ਬੱਸ ਸਟੈਂਡ ਬਣਿਆ ਹੋਇਆ, ਲੇਡੀਜ਼ ਵੀ ਆਉਂਦੀਆਂ ਨੇ, ਮਾਤਾਵਾਂ ਵੀ, ਭੈਣਾਂ ਵੀ ਆਉਂਦੀਆਂ ਨੇ, ਉਹਨਾਂ ਤੇ ਕੀ ਅਸਰ ਪੈਂਦਾ ਹੋਊਗਾ?
ਭਾਅ ਜੀ। ਦੇਖੋ ਬਹੁਤ ਗੰਦੀ ਗੱਲ ਹੈ ਇਹ, ਸਮਾਜਿਕ ਬਹੁਤ ਬੜੀ ਬੁਰਾਈ ਹੈ ਇਹ। ਇੱਥੇ ਥੋੜ੍ਹਾ ਜਿਹਾ ਜੇ ਇੰਨੀ ਢਿੱਲ ਚਾਹੀਦੀ ਨਹੀਂ, ਬਹੁਤ ਢਿੱਲ ਦਿੱਤੀ ਹੋਈ ਆ। ਜਿੱਥੇ ਚਾਹੀਦੀ ਆ ਢਿੱਲ ਉੱਥੇ ਇਹ ਕੜਾ ਕਰੀ ਜਾਂਦੇ ਨੇ ਕੰਮ, ਜਿੱਥੇ ਥੋੜ੍ਹਾ ਜਿਹੀ ਸਖਤੀ ਚਾਹੀਦੀ ਆ ਉੱਥੇ ਢਿੱਲ ਦਈ ਜਾਂਦੇ ਨੇ, ਪੁੱਠਾ ਚੱਲਦੇ ਨੇ।
ਜੀ, ਬਹੁਤ ਬਹੁਤ ਧੰਨਵਾਦ। ਇਹ ਪ੍ਰਸ਼ਾਸਨ ਦੀਆਂ ਨਾਕਾਮੀਆਂ ਤੁਹਾਨੂੰ ਦਿਖਾ ਰਹੇ ਆ, ਜਿਹੜੇ ਵੱਡੇ ਵੱਡੇ ਦਾਅਵੇ ਕਰਦੇ ਨੇ ਪ੍ਰਸ਼ਾਸਨ, ਵੱਡੇ ਵੱਡੇ ਵਾਅਦੇ ਕਰਦੇ ਨੇ ਵੀ ਅਸੀਂ ਨਸ਼ਾ ਮੁਕਤ ਪੰਜਾਬ ਬਣਾਤਾ, ਜਾਂ ਸਰਕਾਰਾਂ ਵਾਅਦੇ ਕਰਦੀਆਂ ਨੇ ਜਾਂ ਦਾਅਵੇ ਕਰਦੀਆਂ ਨੇ ਨਸ਼ਾ ਮੁਕਤ ਪੰਜਾਬ ਬਣਾਤਾ, ਪਰ ਨਸ਼ਾ ਮੁਕਤ ਪੰਜਾਬ ਬੱਸ ਸਟੈਂਡ ਦੇ ਪਿੱਛੇ ਚੱਲ ਰਿਹਾ। ਇੱਕ ਵਾਰ ਪ੍ਰਸ਼ਾਸਨ ਜੀ ਇੱਥੇ ਗੇੜਾ ਜ਼ਰੂਰ ਮਾਰੋ। ਅੱਗੇ ਵੀ ਲੋਕਾਂ ਦੀ ਰਾਏ ਲੈਂਦੇ ਆ, ਉਹਨਾਂ ਦਾ ਇਹਨਾਂ ਬਾਰੇ ਕੀ ਕਹਿਣਾ। ਨਮਸਕਾਰ ਆਂਟੀ ਜੀ, ਕੈਸੇ ਹੋ? ਠੀਕ ਹੋ?
ਵਧੀਆ।
ये देख लो आपके सामने चल रहा है, क्या कहना चाहते हो, ਕੀ ਕਹਿਣਾ ਚਾਹੁੰਦੇ ਹੋ?
ਕਿਆ ਕਰੀਏ ਬੇਟਾ, ਇੱਥੇ ਬਹੁਤ ਫਿਰਦੇ ਨੇ, ਬਹੁਤ ਮੁੰਡੇ ਫਿਰਦੇ ਨਸ਼ਿਆਂ ਵਾਲੇ, ਕਹਿ ਨਹੀਂ ਸਕਦੇ ਅਸੀਂ ਤਾਂ।
ਡਰ ਲੱਗਦਾ ਕਹਿਣ ਤੋਂ ਉਹਨਾਂ ਨੂੰ?
ਅਸੀਂ ਤਾਂ ਰੋਟੀ ਬਣਾਉਂਦੇ ਹਾਂ ਪੁੱਤ, ਆਪਾਂ ਬੁਲਾਉਂਦੇ ਨਹੀਂ।
ਤੁਸੀਂ ਆਪਣਾ ਕੰਮ ਕਰਕੇ ਚਲੇ ਜਾਂਦੇ ਹੋ।
ਹੋਰ ਕੀ।
ਕਰਦੇ ਨੇ ਮੁੰਡੇ ਨਸ਼ੇ ਪੂਰਾ?
ਬਥੇਰਾ ਵੀਰੇ।
ਪੁਲਿਸ ਪ੍ਰਸ਼ਾਸਨ ਕੋਈ ਗੇੜਾ ਮਾਰਦਾ ਇੱਥੇ?
ਕੋਈ ਨਹੀਂ ਆਉਂਦਾ ਉਰੇ।
ਕੋਈ ਨਹੀਂ ਆਉਂਦਾ। ਇੱਕ ਪਾਸੇ ਤਾਂ ਵਾਅਦੇ ਕਰਦੇ ਨੇ ਪੁਲਿਸ ਵਾਲੇ ਵੀ ਕੋਈ ਨਹੀਂ ਆਉਂਦਾ, ਧੜੱਲੇ ਨਾਲ ਨਸ਼ਾ ਚੱਲ ਰਿਹਾ ਇੱਥੇ।
ਕੋਈ ਨਹੀਂ ਆਉਂਦਾ ਵੀਰੇ ਉਰੇ। ਨਾ। ਬਥੇਰਾ।
ਇਹ ਤਸਵੀਰ ਹੈ, ਤੁਸੀਂ ਦੇਖ ਸਕਦੇ ਹੋ। ਅੱਗੇ ਵੀ ਤੁਹਾਨੂੰ ਲੋਕਾਂ ਦੇ ਵਿਊ ਦਿਖਾਵਾਂਗੇ ਵੀ ਕਿੱਦਾਂ ਇੱਥੇ ਨਸ਼ਾ ਲਗਾਤਾਰ ਜਾਰੀ ਆ। ਪੁਲਿਸ ਪ੍ਰਸ਼ਾਸਨ ਜੋ ਕੁੰਭਕਰਨ ਦੀ ਨੀਂਦ ਸੁੱਤਾ ਪਿਆ, ਕਦੋਂ ਜਾਗੂਗਾ ਜਦ ਲੋਕਾਂ ਦੇ ਪੁੱਤ ਮਰਨੇ ਹਜੇ ਤੱਕ ਬੰਦ ਨਹੀਂ ਹੋਏ। ਪਰ ਸਰਕਾਰਾਂ ਵਾਅਦੇ ਕਰਦੀਆਂ ਨੇ ਵੀ ਅਸੀਂ ਨਸ਼ਾ ਮੁਕਤ ਪੰਜਾਬ ਬਣਾਤਾ। ਖੰਨੇ ਦੇ ਵਿੱਚ ਖੜੇ ਆ, ਪ੍ਰਸ਼ਾਸਨ ਨੂੰ ਅਪੀਲ ਕਰਦੇ ਆ ਵੀ ਇੱਥੇ ਗੇੜਾ ਜ਼ਰੂਰ ਮਾਰਿਆ ਜਾਵੇ। ਅੱਗੇ ਦੀਆਂ ਵੀ ਤਸਵੀਰਾਂ ਦਿਖਾਉਂਦੇ ਆ, ਅੱਗੇ ਵੀ ਲੋਕਾਂ ਤੋਂ ਪੁੱਛਦੇ ਆ ਵੀ ਇਹ ਖੰਨੇ ਸ਼ਹਿਰ ਦਾ ਹਾਲ ਕੀ ਆ।
ਆਹ ਦੇਖੋ ਹੱਥ 'ਚ। ਸਾਡੇ ਨਾਲ ਬਜ਼ੁਰਗ ਵੀ ਮੌਜੂਦ ਨੇ। ਕਿੰਨਾ ਕੁ ਨਸ਼ਾ ਚੱਲਦਾ ਪਿੱਛੇ?
ਬਹੁਤਾ ਚੱਲਦਾ ਜੀ।
ਕੋਈ ਪੁਲਿਸ ਵਾਲੇ ਆਉਂਦੇ ਨੇ ਇੱਥੇ ਕਿ ਨਹੀਂ ਆਉਂਦੇ?
ਕੋਈ ਨਹੀਂ ਆਉਂਦਾ।
ਕੋਈ ਨਹੀਂ ਆਉਂਦਾ?
ਇੱਥੇ ਕਿਹਨੇ ਆਉਣਾ?
ਪਿੱਛੇ ਪੂਰਾ ਨਸ਼ਾ ਚਲਾਉਂਦੇ ਨੇ। ਇਹ ਤੁਸੀਂ ਦੇਖ ਸਕਦੇ ਹੋ, ਖੰਨਾ ਸ਼ਹਿਰ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਇਹ ਬੱਸ ਸਟੈਂਡ ਦੀਆਂ ਤਸਵੀਰਾਂ ਨੇ। ਇੰਜੈਕਸ਼ਨ ਇੱਥੇ ਖੁੱਲ੍ਹ ਕੇ ਲਾਏ ਜਾਂਦੇ ਨੇ, ਪੁਲਿਸ ਪ੍ਰਸ਼ਾਸਨ ਦਾ ਕੋਈ ਡਰ ਨਹੀਂ। ਇੱਥੇ ਬਿਨਾਂ ਡਰ ਤੋਂ ਨਸ਼ੇਬਾਜ਼ ਸ਼ਰੇਆਮ ਇੱਥੇ ਨਸ਼ਾ ਕਰਦੇ ਨੇ। ਇੱਥੇ ਅਗਰ ਗੱਲ ਕਰੀਏ ਤਾਂ ਇੱਥੇ ਮਾਵਾਂ ਧੀਆਂ ਆਉਂਦੀਆਂ ਨੇ, ਸਾਰਿਆਂ ਦੀਆਂ ਸਾਂਝੀਆਂ ਮਾਵਾਂ ਧੀਆਂ ਆਉਂਦੀਆਂ ਨੇ। ਜਦ ਸਾਹਮਣੇ ਹੀ ਨਸ਼ਾ ਹੁੰਦਾ ਹੋਵੇ ਤਾਂ ਉਹਨਾਂ ਤੇ ਕੀ ਬੀਤੂਗੀ, ਕੀ ਅਸਰ ਪਊਗਾ? ਜਿੱਥੇ ਪਾਰਟੀਆਂ ਵੱਡੇ ਵੱਡੇ ਵਾਅਦੇ ਕਰਦੀਆਂ ਨੇ, ਦਾਅਵੇ ਕਰਦੀਆਂ ਨੇ, ਉੱਥੇ ਹੀ ਗੱਲਬਾਤ ਕਰਦੇ ਹਾਂ ਨਸ਼ੇ ਤੇ। ਬ੍ਰਦਰ ਸਾਡੇ ਨਾਲ ਮੌਜੂਦ ਨੇ। ਬ੍ਰਦਰ, ਕੀ ਹਾਲ ਚਾਲ ਆ? ਠੀਕ ਹੋ?
ਹਾਂਜੀ, ਬਹੁਤ ਵਧੀਆ ਜੀ।
ਅੱਜ ਦੀ ਜਵਾਨੀ ਪਿੱਛੇ ਕੀ ਹੋ ਰਿਹਾ ਅੱਜ ਬੱਸ ਸਟੈਂਡ ਦੇ, ਅੱਜ ਕੱਲ੍ਹ ਪਿੱਛੇ ਕੀ ਹੋ ਰਿਹਾ, ਤੁਹਾਨੂੰ ਪਤਾ ਹੀ ਹੋਣਾ।
ਉਹ ਤਾਂ ਪਤਾ ਹੀ ਹੈ ਜੀ, ਸ਼ਰੇਆਮ ਨਸ਼ੇ ਹੋ ਰਹੇ ਨੇ, ਟੀਕੇ ਲਾਏ ਜਾਂਦੇ ਨੇ, ਗੋਲੀਆਂ।
ਤੇ ਪੁਲਿਸ ਤਾਂ ਵੱਡੇ ਵੱਡੇ ਦਾਅਵੇ ਕਰਦੀ ਆ, ਵਾਅਦੇ ਕਰਦੀ ਆ ਵੀ ਅਸੀਂ ਨਸ਼ਾ ਖਤਮ ਕਰ ਰਹੇ ਹਾਂ। ਸਰਕਾਰਾਂ ਨੇ ਦਾਅਵੇ ਕਰ ਰਹੀਆਂ ਨੇ, ਵਾਅਦੇ ਕਰ ਰਹੀਆਂ ਵੀ ਨਸ਼ਾ ਖਤਮ ਕਰਤਾ। ਤੁਹਾਨੂੰ ਲੱਗਦਾ ਵੀ ਨਸ਼ਾ ਖਤਮ ਹੋ ਗਿਆ?
ਨਹੀਂ ਜੀ, ਬਿਲਕੁਲ ਨਹੀਂ, ਇਹ ਹੋ ਹੀ ਨਹੀਂ ਸਕਦਾ ਜੀ। ਪੰਜਾਬ ਦੇ ਵਿੱਚ ਨਸ਼ਾ ਖਤਮ ਹੋ ਹੀ ਨਹੀਂ ਸਕਦਾ।
ਉੱਥੇ ਲੋਕਾਂ ਦੀਆਂ ਆਪਣੀਆਂ ਮਾਵਾਂ ਧੀਆਂ ਵੀ ਆਉਂਦੀਆਂ ਨੇ, ਉੱਥੇ ਬੱਸ ਸਟੈਂਡ ਲੈਣ ਲਈ ਵੀ ਆਉਂਦੇ ਨੇ, ਪੜ੍ਹਨ ਲਈ ਵੀ ਕੁੜੀਆਂ ਆਉਂਦੀਆਂ ਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਉਹਨਾਂ ਦੇ ਸਾਹਮਣੇ ਲਗਾਤਾਰ ਹੋ ਰਿਹਾ ਤੇ ਉਹਨਾਂ ਤੇ ਕੀ ਪ੍ਰਭਾਵ ਪਊਗਾ?
ਪ੍ਰਭਾਵ ਤੁਹਾਨੂੰ ਪਤਾ ਹੀ ਹੈ, ਅੱਜ ਕੱਲ੍ਹ ਜੋ ਪੰਜਾਬ ਦੇ ਵਿੱਚ ਚੱਲ ਰਿਹਾ, ਗਲਤ ਗਲਤ ਅਸਰ ਪਊਗਾ ਉਹਨਾਂ 'ਤੇ।
ਕੀ ਪੁਲਿਸ ਇੱਥੇ ਪੁਲਿਸ ਗੇੜਾ ਮਾਰਦੀ ਇੱਥੇ?
ਲੋਕ ਮੈਂ ਤਾਂ ਨਹੀਂ ਕਦੇ ਦੇਖਿਆ ਜੀ, ਮੈਨੂੰ ਨਹੀਂ ਲੱਗਦਾ ਕਿ ਪੰਜਾਬ ਪੁਲਿਸ ਇੱਧਰ ਗੇੜਾ ਮਾਰਦੀ ਹੋਊਗੀ।
ਦੇਖੇ ਨਹੀਂ ਹੈਗੇ।
ਆਉਂਦੇ ਵੀ ਆ, ਉਹ ਗੇੜਾ ਜਿਹਾ ਕੱਢ ਕੇ, ਉਹਨਾਂ ਨੂੰ ਕਿਹੜਾ ਕਿਸੇ ਨੂੰ ਕੋਈ ਫਰਕ ਆ? ਉਹ ਤਾਂ ਪਿੱਛੇ ਹੁੰਦਾ ਨਾ, ਜੋ ਹੁੰਦਾ ਸਭ ਕੁਝ ਪਿੱਛੇ ਹੁੰਦਾ।
ਮੇਨ ਬੱਸ ਸਟੈਂਡ ਆ, ਮੇਨ ਬੱਸ ਸਟੈਂਡ ਤੇ ਤੁਹਾਨੂੰ ਲੱਗਦਾ ਵੀ ਇਹ ਸਹੀ ਆ?
ਨਹੀਂ, ਬਿਲਕੁਲ ਗਲਤ ਹੈ, ਇਹ ਗਲਤ ਹੈ ਜੀ।
ਧੰਨਵਾਦ, ਤੁਸੀਂ ਜਾਗਦੀ ਜ਼ਮੀਰ ਵਾਲੇ ਹੋ, ਕਿਉਂਕਿ ਅਸੀਂ ਸਾਰੇ ਬੱਸ ਸਟੈਂਡ ਤੇ ਘੁੰਮੇ, ਸਾਨੂੰ ਕੋਈ ਜਾਗਦੀ ਜ਼ਮੀਰ ਵਾਲਾ ਨਹੀਂ ਮਿਲਿਆ। ਤੁਸੀਂ ਜਾਗਦੀ ਜ਼ਮੀਰ ਆਪਣੇ ਬੋਲੇ ਹੋ, ਬਹੁਤ ਬਹੁਤ ਸ਼ੁਕਰੀਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਇਹ ਚੀਜ਼ ਖਤਮ ਹੋਣੀ ਚਾਹੀਦੀ ਹੈ ਪੰਜਾਬ ਦੇ ਵਿੱਚੋਂ ਜੀ।
ਮੈਸੇਜ ਕੀ ਦੇਣਾ ਚਾਹੁੰਦੇ ਹੋ ਸਰਕਾਰਾਂ ਨੂੰ,
ਮੈਸੇਜ ਸਰਕਾਰਾਂ ਨੂੰ ਬਸ ਇਹ ਚੀਜ਼ ਨੂੰ ਰੋਕਿਆ ਜਾਵੇ ਤੇ ਤਾਂ ਪ੍ਰਸ਼ਾਸਨ ਨੂੰ ਕਿ ਇਹ ਚੀਜ਼ ਤੋਂ ਬਚੋ ਜੀ।
ਪ੍ਰਸ਼ਾਸਨ ਨੂੰ ਕੀ ਮੈਸੇਜ ਆ
ਬੱਸ ਸਟੈਂਡ ਹੁਣ ਧੀਆਂ ਭੈਣਾਂ ਮਜਬੂਰੀ ਨੂੰ ਆਉਣਾ ਪੈਂਦਾ ਜੀ, ਕਿ ਨਹੀਂ?
ਜੀ?
ਹਰ ਇੱਕ ਨੂੰ ਮੰਨ ਲਓ ਹੁਣ ਕਿਤੇ ਨਾ ਕਿਤੇ ਜਾਣਾ ਬੱਸ ਦੇ ਵਿੱਚ ਤਾਂ ਮਜਬੂਰੀ ਨੂੰ ਆਉਣਾ ਪੈਂਦਾ, ਨਹੀਂ ਤਾਂ ਕਿਸੇ ਦਾ ਉਰੇ ਦਾ ਤੁਹਾਨੂੰ ਪਤਾ ਬਹੁਤ ਬੁਰਾ ਹਾਲ ਆ ਜੀ। ਮੈਸੇਜ ਮੇਰਾ ਆਹੀ ਆ ਕਿ ਆਹ ਚੀਜ਼ ਨੂੰ ਰੋਕਿਆ ਜਾਵੇ ਅਤੇ ਬਸ।
Thank you brother. ਇਹ ਤਸਵੀਰਾਂ ਤੁਹਾਨੂੰ ਦਿਖਾ ਰਿਹਾ prime uday ਦੇ ਮਾਧਿਅਮ ਦੇ ਜ਼ਰੀਏ, ਜਿੱਥੇ ਜਿੱਥੇ ਸਰਕਾਰਾਂ ਵੱਲੋਂ ਵਾਅਦੇ ਕੀਤੇ ਗਏ ਸੀਗੇ ਨਸ਼ਾ ਖਤਮ ਕਰਨ ਦੇ, ਨਸ਼ੇ ਨੂੰ ਠੱਲ ਪਾਉਣ ਦੇ, ਵੀ ਅਸੀਂ ਨਸ਼ਾ ਖਤਮ ਕਰਤਾ, ਜਿੱਥੋਂ ਪ੍ਰਸ਼ਾਸਨ ਫਲੈਗ ਮਾਰਚ ਕੱਢ ਰਿਹਾ ਅਲੱਗ-ਅਲੱਗ ਪਿੰਡਾਂ ਦੇ ਵਿੱਚ। ਪਰ ਮੇਰੀ ਇੱਥੇ ਐਸਐਸਪੀ ਅਵਨੀਤ ਕੌਂਡਲ ਜੀ ਅਤੇ ਐਮਐਲਏ ਸਾਹਿਬ ਤਰਨਪ੍ਰੀਤ ਸਿੰਘ ਜੀ ਨੂੰ ਬੇਨਤੀ ਹੈ ਹੱਥ ਜੋੜ ਕੇ ਵੀ ਬੱਸ ਸਟੈਂਡ ਦਾ ਗੇੜਾ ਜ਼ਰੂਰ ਕੱਢਿਆ ਕਰੋ, ਪੁਲਿਸ ਪ੍ਰਸ਼ਾਸਨ ਨੂੰ ਜ਼ਰੂਰ ਲਾਓ ਇੱਥੇ, ਉਹਨਾਂ ਦੀ ਡਿਊਟੀ ਜ਼ਰੂਰ ਲਾਓ ਤਾਂ ਜੋ ਇਹ ਨਸ਼ੇ ਤੇ ਨੱਥ ਪਾਈ ਜਾ ਸਕੇ, ਕਿਉਂਕਿ ਇਸ ਨਸ਼ੇ ਦੇ ਕਾਰਨ ਲੱਖਾਂ ਜ਼ਿੰਦਗੀਆਂ ਬਰਬਾਦ ਹੋ ਚੁੱਕੀਆਂ ਨੇ, ਲੱਖਾਂ ਘਰਾਂ ਦੇ ਚਿਰਾਗ ਬੁਝ ਚੁੱਕੇ ਨੇ, ਪਰ ਨਸ਼ਾ ਫਿਰ ਵੀ ਬਰਕਰਾਰ ਆ। ਤਸਵੀਰਾਂ prime uday ਦੇ ਮਾਧਿਅਮ ਰਾਹੀਂ ਦਿਖਾ ਰਿਹਾ ਮੈਂ ਅਮਨ ਤੱਗੜ, ਕੈਮਰਾਮੈਨ ਰਣਦੀਪ ਦੇ ਨਾਲ, ਖੰਨਾ।